ਗੁੱਡ ਮਾਰਨਿੰਗ ਮਿੱਤਰੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਭ ਵਧੀਆ ਹੋਣਗੇ। ਤੇ ਅੱਜ ਬਣਾਉਣ ਲੱਗੇ ਹਾਂ ਆਪਾਂ ਨਵਾਂ ਬਲੌਗ। ਅੱਜ ਦਿਖਾਉਣਾ ਤੁਹਾਨੂੰ, ਅੱਜ ਕਰਨੀ ਆ ਆਪਾਂ ਮੱਕੀ ਦੇ ਸਪਰੇਅ। ਆਹ ਸਪਰੇਅ ਕੱਢੀ ਪਈ ਆ ਸੁੰਡੀ ਸਾਂਡੀ ਦੀ, ਤਾਕਤ ਵਾਲੀ। ਅੱਜ ਹੋਣੀਆਂ ਨੇ ਸਪਰੇਹਾਂ। ਉੱਧਰ ਲੱਗੇ ਹੋਏ ਨੇ ਬੰਦੇ ਐ ਪੰਪ ਪੰਪ ਭਰਨ ਢੋਲ। ਜਾਂ ਖੜਾ ਜਨਰੇਟਰ ਆਪਣਾ। ਆਹ ਪਈਆਂ ਨੇ ਸਾਰੀਆਂ ਸਪਰੇਹਾਂ ਮੱਕੀ ਦੀਆਂ, ਪਿਆਜ਼ਾਂ ਵਾਲੀਆਂ ਸਪਰੇਹਾਂ ਬਹੁਤ ਆਉਂਦੀਆਂ ਨੇ। ਅੱਜ ਆਹ ਸਪਰੇਅ ਕਰਨੀ ਆ, ਦਿਖਾਉਣਾ ਤੁਹਾਨੂੰ ਅੱਗੇ। ਉੱਧਰ ਲੱਗੇ ਹੋਏ ਨੇ ਮੁੰਡੇ ਕੰਮ ਸ਼ੁਰੂ ਕਰਨ, ਥੈਲੇ ਥੁੱਲੇ ਕਰਦੇ ਨੇ ਉੱਥੇ ਸਮਾਨ। ਕਿਵੇਂ ਕਰਾਂਗੇ ਸਪਰੇਅ ਸ਼ੁਰੂ, ਦਿਖਾਉਣਾ ਤੁਹਾਨੂੰ ਅੱਜ ਹੁੰਦੀ ਸਪਰੇਅ। ਲਓ ਵੀ ਮਿੱਤਰੋ, ਕਰਤਾ ਬਾਹੀ ਦਾ ਕੰਮ ਸ਼ੁਰੂ। ਕਹਿੰਦੇ ਲੱਗਿਆ ਹੋਇਆ 744 ਤਵੀਆਂ ਨਾਲ ਡੈਡੀ ਲੱਗੇ ਹੋਏ ਨੇ ਇੱਧਰ ਤਵੀਆਂ ਨਾਲ ਵਾਹਣ। ਉਧਰ ਲੱਗੇ ਹੋਏ ਨੇ ਗੋਪਾ ਚਾਚਾ ਸਾਡਾ, ਰੂਟਾਮੀਟਰ ਫੇਰ ਰਹੇ ਨੇ। ਉਧਰ ਲੇਬਰ ਚਾਹ ਪੀਣ ਗਈ ਆ, ਹੁਣ ਚਾਹ ਲੈ ਕੇ ਆਇਆ ਸੀਗਾ। ਗੋਭੀ ਉਹ ਕਰ ਰਹੀ ਆ, ਵੱਢ ਰਹੀ ਆ। ਠੇਕੇ ਤੇ ਵੇਚੀ ਆ। ਆਪਾਂ ਖੇਤ ਤਿਆਰ ਕਰਨੇ ਆ, ਮੱਕੀ ਬੀਜਣੀ ਆ ਅਚਾਰ ਵਾਲੀ। ਡੈਡੀ ਲੱਗੇ ਹੋਏ ਨੇ। ਚਲੋ ਕਰੀਏ ਤਿਆਰ ਖੇਤ, ਫਿਰ ਬੀਜਣੀ ਆ ਮੱਕੀ। ਤੇ ਆਪਾਂ ਅਚਾਰ ਵਾਲੀ ਬੀਜਾਂਗੇ, ਫਿਰ ਆਪਾਂ ਅਚਾਰ ਪਾਉਣਾ, ਡੰਗਰ ਰੱਖੇ ਹੋਏ ਨੇ, ਫਿਰ ਅਚਾਰ ਵਾਲੀ ਬੀਜ ਹੋਊ ਇੱਥੇ ਤਾਂ। ਊਂ ਵੀ ਲੇਟ ਵੀ ਬਹੁਤ ਹੋ ਗਏ, ਹੁਣ ਤਾਂ ਅਚਾਰ ਵਾਲੀ ਉਹ ਆ ਬਸ ਸਾਡੇ ਕੋਲ। ਬੀਜਣੀ ਵੀ ਅਚਾਰ ਵਾਲੀ ਓ ਸੀਗੀ ਇੱਥੇ, ਤਾਂ ਹੀ ਫਿਰ ਗੋਭੀ ਬੀਜੀ ਸੀ, ਲੇਟ ਕਰਤੀ। ਧੂੜਾਂ ਵੱਟਦੇ ਆਉਣਾ ਨਹੀਂ ਚਾਹੀਦਾ। ਲੋ ਵੀ ਮਿੱਤਰੋ, ਚੱਲ ਰਿਹਾ ਕੰਮ ਇੱਧਰ। ਫੇਰ ਤਾਂ ਰੂਟਾਮੀਟਰ ਹੁਣ ਚੱਲੇ ਆ, ਇਹ ਚ ਮਾੜਾ ਜਿਹਾ ਕੱਢ ਕੇ ਖੜਾ ਦਈਏ ਟਰੈਕਟਰ ਰੂਟਾਮੀਟਰ ਵਾਲਾ। ਫਿਰ ਇਹ ਚ ਤਵੀਆਂ ਫੇਰ ਕੇ ਫਿਰ ਬਾਅਦ ਹਲਾਂ ਨਾਲ ਵਾਹੁੰਦੇ ਆ। ਬੀਜੀ ਮੱਕੀ ਅੱਜ ਤਿਆਰ ਕਰਦੇ ਖੇਤ। ਬਸ ਆਹ ਵੀ ਅੱਜ ਚੱਕ ਲੈਣੀ ਆ ਇਹਨਾਂ ਨੇ, ਆਹ ਕਿਆਰਾ ਵੀ ਅੱਜ ਕਰ ਦੇਣਾ ਤਿਆਰ ਇਹ ਵੀ। ਜਦ ਨੂੰ ਆਹ ਕਿਆਰੇ ਹੋ ਜਾਣਗੇ ਤਿਆਰ।
ਖੇਤ ਸੁੱਕੇ ਹੋਏ ਨੇ, ਜਮਾਂ ਹੀ ਸੁੱਕੇ ਹੋਏ ਨੇ, ਤਾਂ ਕਰਕੇ ਕੈੜੇ ਨੇ। ਟਮਾਟਰ ਦੋ ਵਾਰੀ ਫਿਰੂ, ਇੱਕ ਵਾਰੀ ਤਾਂ ਹੁਣ ਫਿਰ ਕੇ, ਫਿਰ ਇੱਕ ਹੋਰ ਵਾਰ ਫਿਰੂ, ਫਿਰ ਸਿਰਾ ਲੱਗੂ। ਲਾਉਂਦੇ ਸਿਰਾ। ਖੜਾ ਆਪਣਾ ਝੋਟਾ ਸੋਨਾਲੀਕਾ। ਗਰਦ ਦੇਖੋ ਕਿੰਨੀ ਉੱਡਦੀ ਆ। ਚਾਚੂ ਵੀ ਭਰੇ ਪਏ ਨੇ ਰੂਟਾਵੇਟਰ ਫੇਰਦੇ। ਵੀ ਮਿੱਤਰੋ, ਲੈ ਕੇ ਆਏ ਸੀ ਚਾਹ ਚਾਚੇ ਉਹਨਾਂ ਨੂੰ, ਡੈਡੀ ਤਾਂ ਪੀ ਕੇ ਚਲੇ ਗਏ। ਚਾਚੂ ਵਾ ਪੀ ਕੇ ਫਿਰ ਇੱਧਰ ਲੱਗਣਗੇ ਵਾਹੀ ਕਰਨ। ਸੁੱਕੇ ਖੇਤਾਂ ਦਾ ਇਹੀ ਪੰਗਾ, ਦੇਖੋ ਲਿੱਬੜੇ ਪਏ ਨੇ ਅੱਜ ਵੀ। ਹਾਏ ਕਰਦਾ ਸਾਡੇ ਬੰਦਿਆਂ ਨੂੰ। ਹੈਂ। ਖੇਤ ਜਮਾਂ ਹੀ ਸੁੱਕੇ ਹੋਏ ਨੇ, ਜਮਾਂ ਹੀ ਚਿੱਟੇ ਹੋਏ ਪਏ ਨੇ।
ਗੋਭੀ ਦੇ ਰੁਪਈਏ ਵੱਟੇ ਨੇ।
ਪੂਰੇ ਚਾਚੂ, ਮੁੱਕਣੇ ਹੀ ਨਹੀਂ ਪੈਸੇ। ਜਿੰਨੇ ਗੋਭੀ ਉਹ ਕਰ ਗਈ, ਇੰਨੇ ਤਾਂ ਆਪਣੇ ਕੋਲ ਪੈਸੇ ਹੀ ਨਹੀਂ ਆਉਣੇ ਸੀਗੇ। ਇੰਨੇ ਤਾਂ ਆਲੂਆਂ ਚ ਨਹੀਂ ਬਣੇ ਜਿੰਨੇ ਗੋਭੀ ਨੇ ਬਣਾਤੇ। ਹੋਰ ਸੁਣਾਓ ਗੱਲਬਾਤ।
ਹੋਰ ਵਧੀਆ, ਠੀਕ ਆ।
ਗੋਭੀ। ਚੱਲ ਕੋਈ ਨਹੀਂ।
ਚੱਲੀ ਜਾਂਦੇ ਆ ਵਾਧੇ ਘਾਟੇ।
ਅਗਲੀ ਵਾਰੀ ਸਹੀ। ਉਹ ਖੇਤ ਚਾਚੂ, ਖੇਤ ਵੀ ਚਾਹੀਦੇ ਸੀ ਆਪਾਂ ਨੂੰ ਕੋਈ ਲਾਉਣ ਨੂੰ।
ਨਾ।
ਮੱਕੀ ਬੀਜਣੀ ਸੀ, ਆਲੂ ਇੰਨੇ ਵੀ ਹੈ ਨਹੀਂ ਸੀਗਾ। ਜਾ ਰਹੇ ਆ, ਇਹ ਬਸ ਹੰਡ ਮਾਰ ਡੰਡਾ ਗਿਰੂਗਾ। ਤਕਨੀਕਸ ਹੁੰਦੀਆਂ, ਤਕਨੀਕਸ। ਆਹ ਖੜਾ ਸੁਹਾਗਾ। ਉਹ ਆਉਣ ਡੈਡੀ ਹੋਣੀ, ਉਹ ਉੱਥੇ। ਇਹ ਜ਼ੂਮ ਮਰਾ ਕੇ ਦਿਖ ਜੂਗਾ ਟਰੈਕਟਰ। ਕਿੱਧਰ ਰਹਿ ਗਿਆ? ਉੱਥੇ ਜੀ ਆਉਂਦੇ ਸੀ, ਉਹ ਆ ਰਹੇ ਨੇ, ਉਹ ਆ ਰਹੇ ਨੇ, ਉਹ ਪਾਈਏ ਫਿਰ ਉਹਨਾਂ ਨਾਲ ਸੁਹਾਗਾ। ਚਲੋ ਬਹਿਨੇ ਆ, ਵੇਟ ਕਰਦੇ ਆ। ਉਹ ਵੀ ਮਿੱਤਰੋ, ਅੱਜ ਦਾ ਬਲੌਗ ਫਿਰ ਕਰਦੇ ਆ ਐਂਡ। ਅੱਜ ਬਾਹਲਾ ਕੁਛ ਤਾਂ ਬਣ ਨਹੀਂ ਸਕਿਆ, ਪਰ ਜਿੰਨਾ ਬਣਿਆ ਆਪਾਂ ਦਿਖਾਵਾਂਗੇ, ਦਿਖਾਇਆ ਤੁਹਾਨੂੰ। ਕੋਈ ਨਹੀਂ, ਅਗਲੇ ਵਲੌਗ 'ਚ ਬੜਾ ਬਣਾਵਾਂਗੇ। ਅੱਜ ਦਾ ਥੋੜ੍ਹਾ ਛੋਟਾ ਰਹਿ ਜਾਊਗਾ, ਕੋਈ ਨਹੀਂ, ਮਾਈਂਡ ਨਾ ਕਰਿਓ। ਅੱਜ ਕੋਈ ਬਣ ਨਹੀਂ ਸਕਿਆ ਨਾ ਇੰਨਾ, ਫਿਰ ਮੈਂ ਰੋਜ਼ ਦੀ ਰੋਜ਼ ਪਾਊਂਗਾ। ਫਿਰ ਕਈ ਵਾਰ ਚੀਜ਼ਾਂ ਘੱਟ ਵੱਧ ਜਾਂਦੀਆਂ, ਮੈਂ ਪੜ੍ਹਦਾ ਵੀ ਸੀਗਾ, ਅੱਜ ਮੇਰਾ ਹੁਣ ਪੇਪਰ ਆ ਪਰਸੋਂ ਨੂੰ। ਕੋਈ ਨਹੀਂ, ਕੱਲ੍ਹ ਨੂੰ ਦੇਖਦੇ ਹਾਂ, ਕੱਲ੍ਹ ਨੂੰ ਕਿੰਨੀਆਂ ਕੁ ਬਣਦੀਆਂ ਨੇ। ਚਲੋ ਫਿਰ ਐਂਡ ਕਰਦੇ ਹਾਂ ਇੱਥੇ ਹੀ ਆਪਣੇ ਅੱਜ ਦੇ ਬਲੌਗ ਨੂੰ। Good night.